ਹੈਲੋ ਦੋਸਤੋ, ਕੀ ਹਾਲ ਚਾਲ ਨੇ? ਜਿਵੇਂ ਕਿ ਤੁਸੀਂ ਪੁੱਛ ਰਹੇ ਸੀਗੇ ਕਿ ਜਿਹੜਾ ਸੇਵਾਦਾਰ ਦੀਆਂ ਪੋਸਟਾਂ ਆਈਆਂ ਸੀਗੀਆਂ, ਉਹ ਫਾਰਮ ਫਿਲ ਨਹੀਂ ਸੀ ਹੋ ਰਹੇ। ਉਹਦੇ ਰਿਗਾਰਡਿੰਗ ਇੱਕ PSSS board ਨੇ ਸ਼ੁੱਧੀ ਪੱਤਰ ਜਿਹੜਾ ਆਪਣਾ ਵੈਬਸਾਈਟ ਤੇ ਪਾਇਆ। ਇਹ ਤੋਂ ਪਹਿਲਾਂ ਇੱਕ ਮੇਰੀ ਗੱਲ ਤੁਸੀਂ ਨੋਟ ਰੱਖਿਓ, ਜਿਨ੍ਹਾਂ ਨੇ ਵੀ ਸੇਵਾਦਾਰ ਦੀ ਪੋਸਟ ਭਰਨੀ ਹੈ, ਅਪਲਾਈ ਕਰਨਾ, ਇੱਕ ਨਾ ਤੁਸੀਂ ਇਸ਼ਤਿਹਾਰ ਨੰਬਰ 8, ਸੇਵਾਦਾਰ ਦੀਆਂ ਪੋਸਟਾਂ ਇਸ਼ਤਿਹਾਰ ਨੰਬਰ, ਐਡਵਰਟੀਜ਼ਮੈਂਟ ਨੰਬਰ 8 ਦੇ ਵਿੱਚ ਆਉਂਦਾ, ਇਹ ਤੁਸੀਂ ਆਪਣਾ ਕਾਪੀ ਤੇ ਨੋਟ ਕਰ ਲਓ, ਕਿਉਂਕਿ ਗਾਹਾਂ ਗਾਹਾਂ ਜਦੋਂ ਤੁਸੀਂ ਸਿਲੈਕਸ਼ਨ ਵੱਲ ਜਾਣਾ, ਜਦੋਂ ਪੇਪਰ ਵੱਲ ਜਾਣਾ, ਤਾਂ ਤੁਹਾਨੂੰ ਬਹੁਤ ਜ਼ਿਆਦਾ ਇਸ਼ਤਿਹਾਰ ਜਿਹੜੇ ਆਏ ਹੁੰਦੇ, ਜਿਹਦੇ ਕਰਕੇ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਵੀ ਉਹ ਮੈਂ ਕਿਹੜੀ ਵੈਕੈਂਸੀ ਫਿਲ ਕੀਤੀ ਸੀ। ਇਸ ਕਰਕੇ ਇਸ਼ਤਿਹਾਰ ਨੰਬਰ 8 ਦੇ ਵਿੱਚ ਤੁਹਾਡੀਆਂ ਗਰੁੱਪ ਡੀ ਦੀਆਂ 331 ਪੋਸਟਾਂ ਲਈ ਫਾਰਮ ਆਏ ਸੀ। 21/11/2025 ਤੋਂ ਲੈ ਕੇ ਮਿਤੀ 15/12/2025 ਤੱਕ ਤੁਹਾਨੂੰ ਟਾਈਮ ਮਿਲਿਆ ਸੀ। ਪਰ ਉਹਦੇ ਵਿੱਚ ਹੋਇਆ ਕੀ ਹੈ ਕਿ ਬਾਰ-ਬਾਰ ਕੀ ਹੈ, ਜਦੋਂ ਆਪਾਂ ਭਰਦੇ ਸੀਗੇ, ਫਾਰਮ ਨਹੀਂ ਭਰ ਹੋ ਰਿਹਾ ਸੀ। ਉਹਦੇ ਪਿੱਛੇ ਦੀ ਵਜ੍ਹਾ ਜਿਹੜੀ ਹੁਣ ਸਾਹਮਣੇ ਆ ਚੁੱਕੀ ਹੈ। ਹੁਣ ਟੋਟਲ ਇਹਨਾਂ 331 ਪੋਸਟਾਂ ਦੇ ਵਿੱਚ 30 ਸੇਵਾਦਾਰ ਦੀਆਂ ਨਵੀਆਂ ਪੋਸਟਾਂ ਤੇ ਉਸ ਤੋਂ ਇਲਾਵਾ 7 ਸਵੀਪਰ ਕਮ ਚੌਕੀਦਾਰ ਦੀਆਂ 7 ਨਵੀਆਂ ਪੋਸਟਾਂ ਮਿਲਾ ਕੇ ਟੋਟਲ ਜਿਹੜੀਆਂ ਇਹ 300 ਦੇ ਕਰੀਬ ਸੀਗੀਆਂ ਦੀ ਗਿਣਤੀ ਹੁਣ ਕੀ ਹੈ ਜੀ ਆਪਣੀ 368 ਹੋ ਗਈ ਹੈ ਜੀ। ਹੁਣ ਕੁੱਲ ਗਰੁੱਪ ਡੀ ਦੀਆਂ ਪੋਸਟਾਂ ਜਿਹੜੀਆਂ 368 ਹੋ ਚੁੱਕੀਆਂ ਨੇ ਤੇ ਨਵੀਂ ਡੇਟ ਵੀ ਤੁਹਾਨੂੰ ਉਹਨਾਂ ਨੇ ਜਾਰੀ ਕਰ ਦਿੱਤੀ ਹੈ, 4/12, ਯਾਨੀ ਕਿ ਅੱਜ 4 ਦਸੰਬਰ 2025 ਤੋਂ ਲੈ ਕੇ 27/12/2025 ਤੱਕ ਤੁਸੀਂ ਜਿਹੜਾ ਫਾਰਮ ਭਰ ਸਕਦੇ ਹੋ ਤੇ ਫੀਸ ਦੀ ਜਿਹੜੀ ਅਦਾਇਗੀ ਆ ਉਹ 2 ਦਿਨ 29/12/25 ਤੱਕ ਵੀ ਕਰ ਸਕਦੇ ਹੋ। ਇਹ ਸੀਗੀ ਜੀ ਆਪਣੀ ਅੱਜ ਦੀ ਨਵੀਂ ਅਪਡੇਟ। ਜਿਨ੍ਹਾਂ ਨੇ ਹਾਲੇ ਤੱਕ ਸੇਵਾਦਾਰ ਦਾ ਫਾਰਮ ਨਹੀਂ ਫਿਲ ਕੀਤਾ, ਹੁਣ ਤੁਸੀਂ ਜਾਓ ਜੀ, ਤੁਹਾਡਾ ਓਪਨ ਹੋ ਰਿਹਾ ਆ, ਤੁਸੀਂ ਫਿਲ ਕਰੋ ਆਪਣਾ। ਪਰ ਇੱਕ ਵਾਰ ਜਿਹੜੀ ਤੁਸੀਂ ਕੈਟਾਗਰੀ ਜੋ ਵੀ ਚੀਜ਼ਾਂ ਸਿਲੈਕਟ ਕਰ ਲਈਆਂ, ਉਹ ਮੁੜ ਕੇ ਚੇਂਜ ਨਹੀਂ ਹੋਣੀਆਂ। ਇਸ ਕਰਕੇ ਧਿਆਨ ਦੇ ਨਾਲ ਤੁਸੀਂ ਇਹ ਫਿਲ ਕਰਨੀ ਆ। ਜੇ ਤੁਸੀਂ ਆਨਲਾਈਨ ਫਾਰਮ ਭਰਵਾਉਣਾ ਹੈ ਜਾਂ ਕੈਫੇ ਜਾ ਕੇ ਭਰਾਉਣਾ, ਤਾਂ ਐਨਕੇ ਅਕੈਡਮੀ ਜਿਹੜਾ ਕੈਫੇ ਆ ਮਾਛੀਵਾੜਾ ਸਾਹਿਬ, ਉੱਥੋਂ ਭਰਾ ਸਕਦੇ ਹੋ। ਜੇ ਤੁਹਾਨੂੰ ਵੀ ਕੋਈ ਹੋਰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ ਤਾਂ ਮੈਨੂੰ ਮੈਸੇਜ ਛੱਡ ਦਿਆ ਕਰੋ, ਮੈਂ ਉਸ ਤੇ ਵੀਡੀਓ ਅਪਲੋਡ ਕਰ ਦਿਆ ਕਰਾਂਗਾ। ਧੰਨਵਾਦ।